ਗੁਰਦੇਵ ਸ਼ਰਮਾ ਦੇਬੀ ਜਿੰਦਾਬਾਦ! ਗੁਰਦੇਵ ਸ਼ਰਮਾ ਦੇਬੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਅਬ ਕੀ ਬਾਰ, ਅਬ ਕੀ ਬਾਰ!
ਆ ਗਿਆ ਫੁੱਲ, ਆ ਗਿਆ ਫੁੱਲ, ਆ ਗਿਆ ਫੁੱਲ, ਆ ਗਿਆ ਫੁੱਲ, ਆ ਗਿਆ ਫੁੱਲ।
ਓਏ, ਗੱਡੀ 'ਚ ਚੱਲ ਜਾ ਤੁਸੀਂ ਬਹਿ ਕੇ ਘਰੇ, ਠੀਕ ਆ?
ਪ੍ਰਮੋਦ ਭਾਈ ਨੇ। ਵਧੀਆ, ਵਧੀਆ।
ਭਾਰਤੀ ਜਨਤਾ ਪਾਰਟੀ।
ਓਏ, ਚਿਰਾਗ ਨੂੰ ਸਿੱਧਾ ਕਰ। ਯਾਰ, ਲੋਕਾਂ ਨੂੰ ਕੀ, ਉਹ ਸਾਰੇ ਇੱਕ ਮਿੰਟ ਬਾਈਟਾਂ ਕਰ ਲਓ, ਧੱਕੇ ਕਾਹਦੇ ਮਾਰਦੇ ਪਏ? ਉਧਰ ਵੀ ਇੰਨਾ ਇਕੱਠ ਆ ਨਾ।
ਦੇਖੋ ਜੀ, ਭਾਰਤੀ ਜਨਤਾ ਪਾਰਟੀ ਦੀ ਪੂਰੇ ਦੇਸ਼ ਵਿੱਚ ਲਹਿਰ ਹੈ ਤੇ ਤੁਸੀਂ ਅੱਜ ਦੇਖ ਸਕਦੇ ਹੋ, ਜਿਹੜੇ ਸਾਡੇ ਹਲਕੇ ਦੇ ਇੰਚਾਰਜ ਹੈ ਸ਼੍ਰੀ ਗੁਰਦੇਵ ਸ਼ਰਮਾ ਦੇਬੀ ਜੀ, ਉਹਨਾਂ ਦੇ ਦਫ਼ਤਰ ਤੋਂ ਅਸੀਂ ਜਿਹੜਾ ਗੱਡੀਆਂ ਮੋਟਰਸਾਈਕਲਾਂ ਰਾਹੀਂ ਅਸੀਂ ਗੁਲਮੋਹਰ ਹੋਟਲ ਕੋਲ ਜਾਵਾਂਗੇ ਤੇ ਉੱਥੋਂ ਅਸੀਂ ਪੈਦਲ ਜਿਹੜਾ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦੇ ਨਾਲ ਵੱਡੇ ਕਾਫਲੇ ਦੇ ਰੂਪ ਦੇ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਜਿਹੜੇ ਕਾਫਲੇ ਦੇ ਰੂਪ ਵਿੱਚ ਜਾ ਕੇ ਉਹਨਾਂ ਦੇ ਨੋਮੀਨੇਸ਼ਨ ਫਾਈਲ ਕਰਵਾਵਾਂਗੇ। ਤੇ ਸਾਨੂੰ ਬਹੁਤ ਉਮੀਦ ਹੈ ਤੇ ਅੱਜ ਨਜ਼ਰ ਆ ਰਿਹਾ ਕਿ ਲੁਧਿਆਣੇ ਦਾ ਬੱਚਾ ਬੱਚਾ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ। ਹਰ ਵਰਕਰ 'ਚ ਬਹੁਤ ਜੋਸ਼ ਹੈ, ਬਹੁਤ ਹੌਸਲਾ ਹੈ ਤੇ ਇਸ ਵਾਰ ਅਸੀਂ ਲੁਧਿਆਣੇ ਦੀ ਜਿਹੜੀ ਸੀਟ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਝੋਲੀ ਪਾਉਣ ਜਾ ਰਹੇ ਹਾਂ। ਬਿਲਕੁਲ ਜੀ, ਬਿਲਕੁਲ, ਐਤਕੀ ਇਤਿਹਾਸ ਰਚਿਆ ਜਾਊਗਾ। ਨਿਰੋਲ ਜਿਹੜੀ ਪਹਿਲੀ ਵਾਰ ਇਹ ਸੀਟ ਭਾਰਤੀ ਜਨਤਾ ਪਾਰਟੀ ਜਿੱਤ ਕੇ ਆਪਣੀ ਝੋਲੀ ਪਾਊਗੀ। ਧੰਨਵਾਦ।
ਲੇਡੀਜ਼ ਲਈ ਸਾਰੇ ਵਾਅਦੇ ਕੀਤੇ ਆ ਪੂਰੇ, ਕੋਈ ਜਿਹੀ ਗਰੰਟੀ ਨਹੀਂ ਹੈ ਕਿ ਜਿਹੜੇ ਵਾਅਦੇ ਨਹੀਂ ਪੂਰੇ ਕੀਤੇ ਹੋਣ। ਲੇਡੀਜ਼ ਲਈ ਸਭ ਤੋਂ ਅੱਗੇ ਵੱਧ ਕੇ ਉਹਨਾਂ ਨੇ ਸਹੂਲਤਾਂ ਦਿਖਾਈਆਂ ਨੇ ਬਹੁਤ।
ਦੇਖੋ, ਅੱਜ ਸਾਡੇ ਤੇ ਧੰਨਵਾਦ ਕਰਨੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਪਿਛਲੇ 30 ਸਾਲ ਬਾਅਦ ਜਿਹੜਾ ਕਮਲ ਦਾ ਨਿਸ਼ਾਨ ਸਾਨੂੰ ਲੁਧਿਆਣੇ ਤੋਂ ਮਿਲਿਆ ਵੇ। ਔਰ ਅੱਜ ਸਾਡੇ ਲੁਧਿਆਣੇ ਵਿੱਚ ਇੰਨਾ ਉਤਸ਼ਾਹ ਹੈ। ਤੁਸੀਂ ਦੇਖੋ, ਅੱਜ ਸਾਡੇ ਰਵਨੀਤ ਸਿੰਘ ਬਿੱਟੂ ਜੀ ਨੇ ਨੋਮੀਨੇਸ਼ਨ ਫਾਰਮ ਆਪਣੇ ਭਰਨ ਜਾਣੇ ਨੇ ਔਰ ਸੈਂਟਰ ਹਲਕਾ ਲੁਧਿਆਣੇ ਦੇ ਵਿੱਚੋਂ ਇਕੱਠ ਹੋ ਰਿਹਾ ਹੈ ਔਰ ਹਜ਼ਾਰਾਂ ਦੇ ਹਿਸਾਬ ਦੇ ਨਾਲ ਜੇ ਸੈਂਟਰ ਹਲਕੇ ਤੋਂ ਜਾ ਰਿਹਾ ਤਾਂ ਸਾਰੇ ਜਿਹੜੇ ਸਾਡੇ 9 ਵਿਧਾਨ ਸਭਾ ਜੋ ਉੱਥੇ ਆਉਣੇ ਨੇ, 50,000 ਤੋਂ ਵੱਧ ਦਾ ਇਕੱਠ ਜਿਹੜਾ ਸਾਡਾ ਉੱਥੇ ਭਾਰਤ ਨਗਰ ਚੌਂਕ 'ਚ ਇਕੱਠਾ ਹੋ ਰਿਹਾ ਹੈ। ਔਰ ਅਸੀਂ ਅੱਜ ਰਵਨੀਤ ਸਿੰਘ ਬਿੱਟੂ ਜੀ ਦੇ ਨਾਲ ਖੁਸ਼ੀ ਜਿਹੜੀ ਮਨਾਉਣ ਜਾ ਰਹੇ ਹਾਂ, ਅੱਜ ਫਾਰਮ ਭਰਨ ਜਾ ਰਹੇ ਹਾਂ।
ਲੁਧਿਆਣੇ ਦੀ ਹੋਰ ਸੀਟ ਗਿਣੀ ਜਾ ਰਹੀ ਹੈ ਜੀ, ਕਿਹਦੇ ਨਾਲ ਮੁਕਾਬਲਾ ਸਮਝਦੇ ਹੋ?
ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਜੀ, ਸਭ ਦੀਆਂ ਜ਼ਮਾਨਤਾਂ ਜ਼ਬਤ ਕਰਾ ਭੇਜਾਂਗੇ। ਇਹ ਗੱਪੀ ਲੋਕ ਨੇ, ਗੱਪੀਆਂ ਨੂੰ ਜਿਹੜੀ ਇਹ ਇਹਨਾਂ ਨੇ ਮਾਰੀਆਂ ਨੇ, ਲੋਕੀ ਇਹਨਾਂ ਨੂੰ ਜਿਹੜੇ ਗੱਪਾਂ ਮਾਰੀਆਂ ਉਹਦੇ ਸਬਕ ਸਿਖਾ ਕੇ ਭੇਜਣਗੇ।
ਜਿੱਦਾਂ ਭਗਵੰਤ ਮਾਨ ਜੀ ਕਹਿ
ਵਿਕਾਸ ਦਾ ਮੁੱਦਾ, ਭਾਰਤੀ ਜਨਤਾ ਪਾਰਟੀ ਨੇ ਜੋ ਦੇਸ਼ ਦੇ ਵਿੱਚ ਪਿਛਲੇ 10 ਸਾਲਾਂ 'ਚ ਵਿਕਾਸ ਕੀਤਾ ਹੈ, ਉਹ ਮੁੱਦਾ ਹੈ, ਉਹ ਲੋਕਾਂ ਨੂੰ ਨਜ਼ਰ ਆ ਰਿਹਾ ਹੈ। ਔਰ ਉਹਦੇ ਕਰ ਦੇਖੋ ਅੱਜ ਮਾਹੌਲ ਦੇਖੋ ਸੈਂਟਰ ਹਲਕਾ ਲੁਧਿਆਣਾ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਦੇ ਨਾਲ। ਉਹ ਦੇਖੋ ਇੱਧਰ ਮਾਰੋ, ਇੱਧਰ ਕਰੋ ਜਰਾ ਲਾਈਟ, ਉੱਧਰ ਕਰੋ, ਦਿਖਾਓ ਜਰਾ, ਦਿਖਾਓ ਮਾੜਾ ਜਿਹਾ। ਆ ਦੇਖੋ ਕਿੰਨੀ ਕੁ ਜਨਤਾ ਆ ਰਹੀ ਹੈ। ਔਰ ਇਹ ਹਲਕਾ ਸੈਂਟਰ ਲੁਧਿਆਣਾ, ਇਹ ਇੱਕ ਵਿਧਾਨ ਸਭਾ ਹੈ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਕਿੰਨੀ ਕੁ ਖੁਸ਼ੀ ਹੈ ਅੱਜ ਸਾਡੇ ਪੰਜਾਬ ਦੇ ਵਿੱਚ।
ਜਿੱਦਾਂ ਭਗਵੰਤ ਮਾਨ ਜੀ ਕਹਿ ਰਹੇ ਅਸੀਂ 13-0 ਕਰਾਂਗੇ ਜੀ।
ਜ਼ੀਰੋ ਮਿਲੇਗੀ ਭਗਵੰਤ ਮਾਨ ਜੀ ਨੂੰ, ਜ਼ੀਰੋ। 13 ਦੇ 13 ਉਹ ਹਾਰਨਗੇ, ਜ਼ੀਰੋ ਮਿਲੇਗੀ। ਔਰ ਲੁਧਿਆਣਾ ਸੈਂਟਰ ਹਲਕੇ ਦੇ ਵਿੱਚੋਂ ਜਿਹੜੇ ਪੱਪੀ, ਉਹ ਗੱਪੀ, ਉਹ ਗੱਪੀ, ਕੱਲ ਭਗਵੰਤ ਮਾਨ ਕਹਿ ਰਿਹਾ ਸੀ ਸਾਡਾ ਪੱਪੀ ਹੈ, ਬਾਕੀ ਗੱਪੀ ਨੇ। ਮੈਂ ਕਹਿੰਦਾ ਅਸੀਂ ਤੇ ਅੱਜ ਦੇ 6 ਮਹੀਨੇ ਪਹਿਲੋਂ ਪੱਪੀ ਦਾ ਨਾਂ ਗੱਪੀ ਰੱਖਿਆ ਆ, ਤੂੰ ਸਾਡੀ ਗੱਲ ਸਾਡੇ ਤੇ ਮਾਰ ਰਿਹਾ, ਉਹ ਆਪਣੇ ਗੱਪੀ ਨੂੰ ਸੰਭਾਲ ਕੇ ਰੱਖ, ਬਾਕੀਆਂ ਤੋਂ ਚਿੰਤਾ ਨਾ ਕਰ।
ਸੀਟ ਇਤਿਹਾਸ ਰਚੇਗੀ ਜੀ?
ਇਤਿਹਾਸਕ ਜਿੱਤ ਹੋਏਗੀ, 2 ਲੱਖ ਤੋਂ ਵੱਧ ਅਸੀਂ ਜਿੱਤਾਂਗੇ। ਰਵਨੀਤ ਸਿੰਘ ਬਿੱਟੂ ਜੀ ਲੁਧਿਆਣੇ ਦੇ ਵਿੱਚੋਂ 2 ਲੱਖ ਤੋਂ ਵੱਧ ਵੋਟਾਂ ਤੋਂ ਜਿੱਤਣਗੇ ਔਰ ਲੁਧਿਆਣਾ ਸੈਂਟਰ ਦੇ ਵਿੱਚੋਂ 25,000 ਤੋਂ ਵੱਧ ਜਿਤਾ ਕੇ ਭੇਜਾਂਗਾ।
ਭਾਰਤੀ ਜਨਤਾ।